ਜੀ ਮੇਰਾ ਨਾਮ ਜੋਗਾ ਸਿੰਘ ਭੁੱਲਰਆ ਸੋ ਮੇਰਾ ਪਿੰਡ ਜਸਰਾਵਰ ਦੇ ਵਿੱਚ ਜੋ ਭੁੱਲਰ ਰੈਸਟੋਰੈਂਟ ਆ ਔਰ ਨਾਲ ਜਿਮ ਵੀ ਆ ਔਰ ਇਮੀਗ੍ਰੇਸ਼ਨ ਦਾ ਕੰਮ ਵੀ ਹੈਗਾ ਮੇਰਾ ਜਿਸ ਦੇ ਵਿੱਚ ਕਿ ਮੈਂ ਕੱਲ ਕਿਸੇ ਫੈਸਲੇ ਦੇ ਮਸਲੇ ਤੇ ਐਸਐਚਓ ਸਾਹਿਬ ਦੇ ਕੋਲ ਗਏ ਆ ਤੇ ਐਸਐਚਓ ਸਾਹਿਬ ਨੇ ਉੱਥੇ ਜੋ ਮੇਰੇ ਨਾਲ ਕੀਤੀ ਹੈ ਬਹੁਤ ਹੀ ਮਿਸ ਬਿਹੇਵ ਕੀਤਾ ਔਰ ਮੈਨੂੰ ਉਸ ਟਾਈਮ ਇਹਨਾਂ ਨੇ ਪੂਰਾ ਮਤਲ ਜਿਹੜਾ ਕਾਲ ਗੱਲ ਦੇ ਵਿੱਚ ਹੀ ਕਰਨ ਦੇ ਵਿੱਚ ਇਹਨਾਂ ਕਿ ਮੈਨੂੰ ਇਹਨਾਂ ਨੇ ਪ੍ਰੈਸ਼ਰ ਵਾਈ ਕਰਦਾ ਕਿ ਮੈਂ ਤੇਰੇ ਤੇ ਕਾਰਵਾਈ ਕਰਨੀ ਆ ਸੋ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗ ਰਿਹਾ ਕਿ ਮੇਰੇ ਤੇ ਕਾਰਵਾਈ ਕਿਸ ਚੀਜ਼ ਦੀ ਕਰਨੀ ਆ ਕਿਉਂ ਕਰਨੀ ਐ ਇਸ ਚੀਜ਼ ਦਾ ਚਾਹੀਦਾ ਔਰ ਦੂਸਰੀ ਗੱਲ ਐ ਐਸ ਐਚਓ ਸਾਹਿਬ ਜੋ ਕਿ ਮੈਨੂੰ ਗਨਮੈਨ ਵੀ ਦਾ ਅਲਾਉ ਸੀਗੇ ਤੇ ਗਨਮੈਨ ਮੇਰੇ ਕੋਲ ਰਏ ਆ ਤੇ ਇਹਨਾਂ ਨੇ ਉਹ ਗਨਮੈਨ ਵੀ ਵਾਪਸ ਲਏ ਜਿਸ ਦੇ ਬਦਲੇ ਇਹ ਐਸ ਐਚਓ ਸਾਹਿਬ ਮੇਰੇ ਕੋਲੋਂ ਪੈਸੇ ਮੰਗਦਾ 10000 ਰੁਪਏ ਮੈਂ ਇਹਨਾਂ ਨੂੰ ਇੱਕ ਭੇਜਿਆ ਵਾ ਇਹਨਾਂ ਨੇ ਫਿਰ ਮੈਨੂੰ ਬੁਲਾਇਆ ਮੈਂ ਆਊਟ ਆਫ ਪੰਜਾਬ ਸੀਗਾ ਜਿਸ ਦੇ ਵਿੱਚ ਮੇਰਾ ਮੁੰਡਾ ਇਹਨੂੰ ਜਿੰਨੀ ਵਾਰ ਵੀ ਇਹਨਾਂ ਮੈਨੂੰ ਕਾਲ ਕੀਤੀ ਕਿਸੇ ਵੀ ਚੀਜ਼ ਦੀ ਰਿਕੁਆਇਰਮੈਂਟ ਕੀਤੀ ਤੇ ਵਟਸਐਪ ਤੇ ਕਾਲ ਕੀਤੀ ਆ ਐਂਡ ਇਹਨਾਂ ਨੇ ਲਗਾਤਾਰ ਰੈਸਟੋਰੈਂਟ ਦੇ ਵਿੱਚੋਂ ਜਿੰਨਾ ਕੁਛ ਵੀ ਗਿਆ ਖਾਣ ਵਾਸਤੇ ਇਹਨਾਂ ਦਾ ਕੋਈ ਬਿੱਲ ਨਹੀਂ ਆਜ ਤੱਕ ਨਾ ਇਹਨਾਂ ਦੇ ਕੋਲੋਂ ਮੰਗਿਆ ਹੀ ਨਹੀਂ ਸੋ ਇੱਕ ਦਿਨ ਮੇਰੇ ਨਾਲ ਨੇ ਕਾਲ ਨਹੀਂ ਪਿਕ ਅਪ ਕੀਤੀ ਤੇ ਬੱਚਿਆਂ ਨੇ ਜਿਹੜਾ ਰੈਸਟੋਰੈਂਟ ਦੇ ਵਿੱਚ ਇਹਨਾਂ ਨੂੰ ਆਰਡਰ ਕਰਤਾ ਰਿਹਾ ਆਰਡਰ ਕਰਨ ਤੋਂ ਬਾਅਦ ਇਹਨਾਂ ਦੇ ਕੋਲੋਂ ਬਿੱਲ ਮੰਗ ਲਿਆ ਬਿੱਲ ਮੰਗਣ ਤੋਂ ਇਹਨਾਂ ਦੇ ਜਿਹੜਾ ਵਾ ਇਹਨਾਂ ਦੀ ਟੋਕਿੰਗ ਚੇਂਜ ਹੋ ਗਈ ਕਿ ਬਿੱਲ ਕਿਉਂ ਮੰਗਿਆ ਜਿਸ ਦੇ ਕਾਰਨ ਕੱਲ ਇਹਨਾਂ ਨੇ ਮੇਰੀ ਬੇਇੱਜ਼ਤੀ ਕੀਤੀ ਕਿ ਤੈਨੂੰ ਬਿੱਲ ਦੇਨੇ ਆ ਤੇ ਨਾਲੇ ਤੇਰੇ ਤੇ ਕਾਰਵਾਈ ਕਰਦੇ ਆ ਤੇ ਤੇਰਾ ਰੈਸਟੋਰੈਂਟ ਜਿਹੜਾ ਤੇਰਾ ਬੰਦ ਕਰਾਉਨੇ इवन ਕਿ ਰੈਸਟੋਰੈਂਟ ਦੀ ਜੀਐਸਟੀ ਮੈਂ ਭਰ ਰਿਆਂ ਜਾਓ ਗਵਰਨਮੈਂਟ ਨੂੰ ਟੈਕਸ ਮੈਂ ਭਰ ਰਿਆਂ ਰਿਟਰਨਾਂ ਮੈਂ ਭਰਦਾ ਪਿਆ ਬਹੁਤ ਹੀ ਗਲਤ ਮਿਸ ਬੇਵ ਇਹਨਾਂ ਨੇ ਮੇਰੇ ਨਾਲ ਕੀਤਾ ਮੈਨੂੰ ਇਸ ਚੀਜ਼ ਦਾ ਇਨਸਾਫ ਚਾਹੀਦਾ ਤੇ ਐਸਐਚਓ ਸਾਹਿਬ ਦੇ ਉੱਤੇ ਜੋ ਵੀ ਕਾਨੂੰਨੀ ਕਾਰਵਾਈ ਹੈ ਸਾਹਿਬ ਨੇ ਇਹਨਾਂ ਦੇ ਕੋਲੋਂ ਉਹਨਾਂ ਪੁੱਛਣੀ ਚਾਹੀਦੀ ਕਿ ਤੁਸੀਂ ਇਹ ਕਾਰਵਾਈ ਕੀਤੀ ਕਿਉਂ ਸਾਡੇ ਤੇ ਕੀ ਨਾ ਐਸਐਚਓ ਦਾ ਕਿੱਥੇ ਐਸਐਚਓ ਕੁਲਵਿੰਦਰ ਸਿੰਘ ਪਿੰਡੀ ਸੱਦਾ ਤੋਂ ਇਹ ਰੈਸਟੋਰੈਂਟ ਜਿਹੜਾ ਬੀਅਰ ਬਾਰ ਹੈ ਜਾਂ ਟੀਬੈ ਨਹੀਂ ਓਨਲੀ ਵੈਜ ਐਡ ਨਾਨ ਵੈਜ ਰੈਸਟੋਰੈਂਟ ਸੋ ਇਹੀ ਆ ਜੀ ਇਹਨਾਂ ਨੇ ਬਿਹੇਵ ਕੀਤਾ ਕਿ ਇਹਨਾਂ ਦੇ ਕੋਲੋਂ ਕਦੀ ਬਿੱਲ ਨਹੀਂ ਕੋਈ ਮੰਗਿਆ ਸੀ ਕਦੀ ਇਹਨਾਂ ਨੂੰ ਪੁੱਛਿਆ ਨਹੀਂ ਕਿ ਤੁਸੀਂ ਸਾਡੇ ਕੋਲੋਂ ਕੀ ਆ ਜਾਂ ਕੀ ਨਹੀਂ ਸਿਰਫ ਪਿਆਰ ਤੌਰ ਤੇ ਰਾਤ ਵੀ ਇਹਨਾਂ ਦਾ ਆਰਡਰ ਆਉਣਾ ਕਿਸ ਟਾਈਮ ਨਾਲ ਸਾਨੂੰ ਕਰਨਾ ਕਿ ਸਾਡੇ ਕੋ ਕੋ ਇਸ ਟਾਈਮ ਸਟਾਫ ਨਹੀਂ ਸਾਡੇ ਕੋ ਲੇਟ ਹੋ ਗਿਆ ਜਾਂ ਸਾਡਾ ਬਣਾਉਣ ਵਾਲਾ ਨਹੀਂ ਤੇ ਸਾਨੂੰ ਖਾਣਾ ਭੇਜੋ ਅਸੀਂ ਕੋਈ ਬਿੱਲ ਨਹੀਂ ਮੰਗੇ ਅੱਜ ਵੀ ਨਹੀਂ ਮੰਗਦੇ ਬਿੱਲ ਪਰ ਉਹ ਇੱਕ ਦਿਨ ਬੱਚਿਆਂ ਨੇ ਮੈਂ ਇੱਥੇ ਨਹੀਂ ਮੈਂ ਕਾਲ ਇਹਨਾਂ ਦੀ ਪਿਕਅਪ ਕੀਤੀ ਜਿਉਂ ਉਹਨਾਂ ਬੱਚਿਆਂ ਨੇ ਨਾਲ ਬਿੱਲ ਭੇਜਤਾ ਬਿੱਲ ਮੰਗਣ ਤੋਂ ਹੀ ਇਹਨਾਂ ਦੇ ਬੇਟਾ ਉਦੋਂ ਆਇਆ ਸੀ ਐਸਚੂ ਸਾਹਿਬ ਦਾ ਜਿਹੜੀ ਮੇਨ ਗੱਲ ਆ ਤੇ ਉਹਨਾਂ ਨੇ ਐਸਚਓ ਸਾਹਿਬ ਨੂੰ ਕਾਲ ਆਤੀ ਤੇ بیٹے ਨੇ ਫੋਨ ਚੱਕਿਆ ਕਹਿੰਦਾ ਕਿਹੜਾ ਤੁਹਾਡਾ 1 ਲੱਖ ਰੁਪਿਆ ਬਿੱਲ ਬਣ ਗਿਆ ਜਿਹੜਾ ਦੇਣ ਵਾਲਾ ਫਿਰ ਨਾਲ ਐਸਚਓ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਕਿਹੜਾ 50 ਹਜ਼ਾਰ ਬਣ ਗਿਆ ਬਿੱਲ ਕਾਫੀ ਨੇ ਮੇਰੇ ਕੋਲ ਹੁੰਦਾ ਆਪਾਂ ਨੇ ਇਸ ਚੀਜ਼ ਤੋਂ ਪਹਿਲਾਂ ਤੇ ਕੋਈ ਨਹੀਂ ਬਿੱਲ ਸੀ ਬਣਾਈ ਜਾਂਦੇ ਸੀ ਡੇਲੀ ਜੋਜ ਜਾਂਦਾ ਸੀ ਇਹਨਾਂ ਦਾ ਬਿਲ ਮੇਰੇ ਕੋਲ ਹੈ ਮੈਨੂੰ ਯਾਦ ਨਹੀਂ ਕਿੰਨੇ ਮੈਂ ਸਾਰੇ ਬਿਲ ਨੱਥੀ ਕੀਤੇ ਉਹ ਗੱਡੀ ਦੇ ਵਿੱਚ ਪਏ ਆ ਬਿਲ ਸਾਰੇ ਦਿਖਾ ਦੇ। ਵੱਡੇ ਅਫਸਰ ਨੂੰ ਦੱਸਿਆ ਮਿਲੇ ਤੁਸੀਂ ਇਸ ਬਾਬਤ ਨੂੰ ਨਹੀਂ ਅਜੀ ਫਿਰ ਲਾਲ ਜੋ ਕੱਲ ਦੀ ਬੇਇਤੀ ਕਰਦੀ ਸੀ ਉਹ ਅੱਜ ਹੀ ਰੱਖ ਲੈ ਕੇ ਇਹ ਇੰਨਾ ਟਾਈਮ ਹੋ ਗਿਆ ਤੁਹਾਡੇ ਨਾਲ ਬਰਥਡੇ ਨੂੰ ਤੂੰ ਮਤਲਬ ਸਾਡੀ ਹੁਣ ਇਨਸਲਟ ਕਿਸ ਕਰ ਦੋ ਕਰਨ ਦੇ। ਮਿਲੋਗੇ ਵੱਡੇ ਅਫਸਰ ਜੀ ਬਿਲੋ ਕੋਲ ਮਿਲਾਂਗੇ ਜੀ ਹੁਣ ਐਸਐਸਬੀ ਸਾਹਿਬ ਕੋਲ ਵੀ ਜਾਵਾਂਗੇ। ਜਿਹੜੀ ਚ ਇਹਨੇ ਸਾਡੀ ਬੇਇਤੀ ਕੀਤੀ ਕਿਉਂ ਕੀਤੀ ਕਿਸ ਕਾਰਨ ਕੀਤੀ। ਪਰ ਰਾਖੀ ਤੇ ਇਹ ਹੈਗੀ ਆ ਕਿ ਮੈਨੂੰ ਗਨਮੈਨ ਹਾਈ ਕੋਰਟ ਦੇ ਥਰੂ ਦਿੱਤਾ ਗਿਆ। ਹੁਣ ਇਹਨਾਂ ਨੂੰ ਮੈਂ ਖਵਾਵਾਂ ਜਾਂ ਇਹਨਾਂ ਨੂੰ ਪੈ ਇਨਾਂ ਦੀ ਰਿਕੁਆਇਰਮੈਂਟ 70000 ਰੁਪਏ ਨੇ ਮੈਨੂੰ ਕਰਤੀ 10000 ਰੁਪਏ ਇਹਨਾਂ ਨੂੰ ਮੈਂ ਭੇਜਿਆ ਇੱਕ ਬੱਚੇ ਦੇ ਹੱਥ ਮੈਂ ਆਊਟ ਆਫ ਪੰਜਾਬ ਸੀਗਾ ਜਿਸ ਦਿਨ ਮੈਂ ਦੁਬਾਰਾ ਫੇਰ ਆਇਆ ਮੈਨੂੰ ਬੁਲਾਇਆ ਇਹਨਾਂ ਨੇ ਮੇਰੇ ਕੋਲ 2 ਦਿਨ ਉਹ ਗਨਮੈਨ ਭੇਜਿਆ ਗਨਮੈਨ ਭੇਜਣ ਤੋਂ ਬਾਅਦ ਇਹਨਾਂ ਨੇ ਫੇਰ ਮੈਨੂੰ ਬੁਲਾਇਆ ਕਹਿੰਦੇ ਵੀ ਏਸੀ ਚਾਹੀਦਾ ਵਾ ਉਥੇ ਲਿਖਿਆ ਇਹਨਾਂ ਨੇ ਆਪਣੇ ਟੇਬਲ ਦੇ ਬੈਠ ਕੇ ਕਿ ਫਲਾਣਾ ਫਲਾਣਾ ਨੂੰ ਏਸੀ ਚਾਹੀਦਾ ਕਿਸੇ ਅਫਸਰ ਦੀ ਰਿਕੁਆਇਰਮੈਂਟ ਐ ਤੇ ਮੈਂ ਕਿਹਾ ਸਰ ਕੋਈ ਗੱਲ ਨਹੀਂ ਜੇ ਹੋਈ ਪਹੁੰਚ ਕੇ ਆਪਾਂ ਕਰ ਦਾਂਗੇ ਕਿਉਂਕਿ ਬਚਾਉਣ ਵਾਸਤੇ ਮੇਰਾ ਝੱਲਾਂ ਦਾ ਕਾਰਨ ਇਹ ਸੀ ਕਿ ਮੈਂ ਆਪਣੀ ਜਾਨ ਨੂੰ ਹਫਾਜ਼ਤ ਜਿਹੜੀ ਹੈ ਮੇਰੇ ਨਾਲ ਕਰਦੇ ਮੇਰਨਾ ਖੜਦੇ ਆ ਤੇ ਮੈਂ ਇਸ ਕਰਕੇ ਸਾਰਾ ਕੁਝ ਤੇ ਮੈਨੂੰ ਬਹੁਤ ਡਰ ਸੀ ਮੇਰੇ ਤੇ ਫਾਇਰਿੰਗ ਕੀਤੀ ਗਈ ਆ ਹਰ ਇੱਕ ਚੀਜ਼ ਐਸਐਸਬੀ ਥਰੂ ਸਤਿੰਦਰ ਸਿੰਘ ਜੀ ਐਸਐਸਬੀ ਆਪਣੇ ਅਮਰਸਾਦ ਰਹੇ ਜਿਨ੍ਹਾਂ ਦੇ ਕੋਲ ਸਾਰਾ ਮੇਰਾ ਡਾਟਾ ਗਿਆ ਕੰਪਲੀਟ ਕੀਆ ਗਿਆ ਸਾਰਾ ਕੁਝ ਵੀਡੀਓ ਤੱਕ ਮੇਰੀਆਂ ਪਹੁੰਚੀਆਂ ਜੋਬ ਨੂੰ ਫਟਾਉਂ ਦੇ ਦੀਏ ਇਸ ਕਾਰਨ ਮੈਂ ਇਹਨਾਂ ਦੇ ਨਾਲ ਵੀ ਥੋੜਾ ਆਪਣਾ ਰਿਲੇਸ਼ਨ ਦੇ ਵਿੱਚ ਟਾਈਪ ਚ ਰਹਿਦਾ ਕਿ ਕੋਈ ਗੱਲ ਨਹੀਂ ਵਧੀਆ ਬਟ ਇਹਨਾਂ ਨੇ ਕੱਲ ਮੇਰੀ ਇੰਨੀ ਕ ਰਿਸਲਟ ਕੀਤੀ ਕਿ ਜੋ ਕਰਨ ਵਾਲੀ ਨਹੀਂ ਸੀ ਇਨਸਾਫ ਚਾਹੀਦਾ ਜੀ ਮੈ ਇਸ ਕਾਰਨ ਕੀਤੀ ਕੀ ਕਿਉਂ ਕੀਤੀ ਗਈ ਆ ਇਹਦਾ ਮਤਲਬ ਕਿ ਅਸੀਂ ਇਹਨਾਂ ਨੂੰ ਹੁਣ ਆਪਾਂ ਪੈਸੇ ਭਰੀ ਜਾਈਏ ਤੇ ਆਪਾਂ ਦਾ ਜਿਹੜਾ ਬਿਜ਼ਨਸ ਚੱਲਦਾ ਰਹੇਗਾ ਪਹਿਲਾਂ ਤਾਂ ਸਭ ਇਹ ਉਹ ਥ੍ਰੈਟ ਵਾਲਿਆਂ ਕੋ ਬਚ ਰਹੇ ਹੁਣ ਇਹਨਾਂ ਦੇ ਕੋਲੋਂ ਬਚੀਏ WhatsApp ਤੇ ਕਾਲ ਹੋਈ ਸਰ ਜ ਨਹੀਂ ਹੋਈ ਆ ਇੱਕ ਮੁੰਡਾ ਗਵਾਵਾ ਜੋ ਪੈਸੇ ਲੈ ਕੇ ਜਾਂਦਾ ਰਿਹਾ ਜੀ ਹਾਂਜੀ ਆਪਣਾ ਨਾਮ ਦੱਸ ਦਿਓ ਬਈ ਹਾਂਜੀ ਅਵੀਰ ਜੀ ਆਪਣਾ ਨਾਮ ਤੇ ਸੰਸਾਰ ਮੇਰਾ ਨਾਮ ਸੁਖਿੰਦਰ ਸਿੰਘ ਬੌਵੀ ਤੇ ਮੇਰੀ ਜਥੇਬੰਦੀ ਸ਼ਹੀਦ ਪਾਕਿਸਤਾਨ ਸ਼ਕਤੀ ਦਲ ਹੈ ਜੀ ਜੀ ਕੀ ਮਾਮਲਾ ਸਾਹਿਬ ਜਿਹੜਾ ਅੱਜ ਇਹ ਜੋ ਵੀ ਮਾਮਲਾ ਸਦਾ ਜੋਗਾ ਸਿੰਘ ਹੀ ਨਾ ਹੋਇਆ ਇਹ ਮੇਰੇ ਜਥੇਬੰਦੀ ਦੇ ਸੀਨੀਅਰ ਉਮੀਦਵਾਰ ਪ੍ਰਧਾਨ ਨੇ ਸੋ ਜੋ ਐਸਐਚਓ ਨੇ ਇਹਨਾਂ ਦਾ ਕੱਲ ਕੀਤਾ 15-20 ਬੰਦੇ ਦੇ ਸਾਹਮਣੇ ਇਹਨਾਂ ਦੀ ਬੇਇੱਜ਼ਤੀ ਕੀਤੀ ਇਹਨਾਂ ਨੂੰ ਬਹੁਤ ਉਹਦੇ ਸ਼ਰਮਿੰਦਿਆ ਕਿਦਾ ਬਿਲਾ ਵਜ੍ਹਾ ਅਸੀਂ ਇਸ ਦੀ ਸਖਤ ਨਿੰਦਿਆ ਕਰਦੇ ਆਂ ਤੇ ਅਸੀਂ ਐਸਐਸਪੀ ਸਾਹਿਬ ਨੂੰ ਇੱਕ ਬੇਨਤੀ ਕਰਦੇ ਆਂ ਕਿ ਇਹੋ ਜੇ ਐਸਐਚਓ ਨੂੰ ਜਿਹੜਾ ਉੱਥੇ ਬਹੁਤ ਹੰਕਾਰਿਆ ਹੋਇਆ ਵਾ ਕਿਸੇ ਨਾਲ ਚੰਗੀ ਡੀਲ ਨਹੀਂ ਕਰਦਾ ਕਿਸੇ ਦਾ ਦਫ਼ਤਰ ਬੈਠ ਕੇ ਗੱਲ ਨਹੀਂ ਕਰਦਾ ਬਾਹਰ ਆ ਕੇ ਕਿੰਤੂ ਪਰੰਤੂ ਤੁਮੈਂ ਮੈਂ ਕਰਦਾ ਵਾ ਇਹੋ ਜੇ ਐਸ ਐਚਓ ਤੇ ਸਖਤ ਨੋਟਿਸ ਲਿਆ ਜਾਵੇ ਤਾਂ ਤਾਂ ਕਿ ਜਿਹੜੀ ਉੱਥੇ ਪਬਲਿਕ ਇਹਨਾਂ ਨੂੰ ਮਿਲਣ ਵਾਸਤੇ ਖਰਾਬ ਹੁੰਦੀ ਆ ਜਿਨ੍ਹਾਂ ਦਾ ਕੋਈ ਕਾਰੋਬਾਰ ਕੰਮਕੂ ਨਹੀਂ ਕਰਦੇ ਇਹਨਾਂ ਤੇ ਸਖਤ ਨੋਟਿਸ ਲਿਆ ਜਾਵੇ ਕੀ ਦੱਸਿਆ ਮਾਮਲਾ ਕੀ ਦੱਸਿਆ ਜੀ ਪਬਜੀ ਸਾਹਿਬ ਨੇ ਹੋਇਆ ਕੀ ਗੱਲ ਰੈਂਚਸ ਰੰਜਿਸ਼ ਕੁਸ਼ਨੀ ਜੀ ਇਹਨਾਂ ਨੂੰ ਗਨਮੈਨ ਅਲਾਉਟ ਹੋਈ ਸੀ ਇਹਨਾਂ ਨੇ ਬਾਅਦ ਚ ਕਿਹਾ ਕਿ ਨੇ ਮੰਗ ਕੀਤੀ ਵੀ ਮੈਨੂੰ ਗਨਮੈਨ ਦਾ 60000 ਰੁਪਏ ਇਹਨਾਂ ਦੱਸ ਦਿੱਤਾ ਦੋ ਦਿਨ ਗਨਮੈਨ ਦਿੱਤੇ ਸਾਰੇ ਨਾ ਉਸ ਤੋਂ ਬਾਅਦ ਜਦੋਂ ਪੈਸੇ ਜਾਂ ਏਸੀ ਦੀ ਦਮਾਰ ਨਹੀਂ ਇਹ ਕਰ ਸਕੇ ਇਹਨਾਂ ਗਨਮੈਨ ਵੀ ਵਾਪਸ ਲੈ ਲਿਆ ਤੇ ਉਹਨਾਂ ਨੂੰ ਜੋ ਮਤਲਬ ਹੁਣ ਜਿਹਦਾ ਇਹਨਾਂ ਦੇ ਰੈਸਟੋਰੈਂਟ ਚ ਆ ਕੇ ਖਾਣਾ ਪੀਣਾ ਘਰ ਖੜਨਾ ਫ੍ਰੀ ਖਾਣਾ ਬੇਦਣੀ ਦੇਣਾ ਉਹ ਜਦੋਂ ਬੰਦ ਹੋ ਗਿਆ ਤਾਂ ਇਹਨਾਂ ਨੇ ਕੱਲ ਆਉਂਦੇ ਸਾਰ ਹੀ ਇਹਨਾਂ ਦੀ ਬਹੁਤ ਬੇਸੀ ਕੀਤੀ ਪਬਲਿਕ ਦੇ ਵਿੱਚ ਜੇ ਕੋਈ ਇਹਨਾਂ ਦੀ ਸਾਦਾ ਮੇਨ ਮਕਸਦ ਹੀ ਆ ਕਿਉਂਕਿ ਅਸੀਂ ਵੱਡੇ ਵੱਡੇ ਅਫਸਰਾਂ ਐਸਐਸਪੀ ਸਾਹਿਬ ਡਿਪਟੀ ਸਾਹਿਬ ਐਸਪੀ ਸਾਹਿਬ ਨੂੰ ਵੀ ਮਿਲਦੇ ਆ ਬਹੁਤ ਰਿਸਪੈਕਟ ਦਿੰਦੀ ਆ ਪੁਲਿਸ ਬੜੇ ਤਰੀਕੇ ਨਾਲ ਗੱਲ ਕਰਦੀ ਆ ਪਰ ਮੈਂ ਪਹਿਲੀ ਵਾਰੀ ਵੇਖਿਆ ਇਹੋ ਜਿਹਾ ਐਸਐਚਓ ਜਿਹੜਾ ਦਫ਼ਤਰ ਬੈਠ ਕੇ ਗੱਲ ਨਹੀਂ ਕਰਦਾ ਤੇ ਬਾਹਰ ਪਬਲਿਕ ਦੇ ਵਿੱਚ ਬੰਦਿਆਂ ਦੀ ਬੇਇੱਜ਼ਤੀ ਕਰਦਾ ਇਹ ਤੁਹਾਡੇ ਸਾਹਮਣੇ ਹੋਇਆ ਸਾਰਾ ਭਾਈ ਮੇਰੇ ਬਿਲਕੁਲ ਸਾਹਮਣੇ ਹੋਇਆ ਮੇਰੇ ਨਾਲ ਵੀ ਕੀਤਾ ਜੀ ਮੈਨੂੰ ਕਹਿੰਦਾ ਜਿੱਥੇ ਜ਼ੋਰ ਲੱਗਦਾ ਲਾ ਲੋ ਉਹ ਜ਼ੋਰ ਤੇ ਅਸੀਂ ਸਾਡੀ ਤਾਂ ਜਿਹੜੀ ਦੌੜਾ ਐੱਸਐੱਸਪੀ ਸਾਹਿਬਾ ਉਹਨਾਂ ਕੋ ਅਸੀਂ ਜਾਵਾਂਗੇ ਕਿਉਂਕਿ ਸਾਨੂੰ ਪਤਾ ਉਹ ਵਧੀਆ ਇਨਸਾਨ ਨੇ ਸਾਨੂੰ ਇਨਸਾਫ ਦਵਾਇਆ ਜਾਏਗਾ ਜੇ ਸਾਨੂੰ ਇਨਸਾਫ ਨਹੀਂ ਮਿਲਦਾ ਤਾਂ ਫਿਰ ਅਸੀਂ ਕੋਈ ਅੱਗੇ ਸੰਘਰਸ਼ ਵੜਾਂਗੇ ਹਾਂਜੀ ਜੈ ਭੀਮ ਜੈ ਭਾਰਤ ਜੈ ਭਗਵਾਨ ਵਾਲਮੀਕੀ ਜੀ ਮੈਂ ਗੁਰਮੀਤ ਸਿੰਘ ਬੋਬੀ ਵੀਰ ਦਾ ਚੇਅਰਮੈਨ ਪੰਜਾਬ ਅੰਬੇਦਕਰ ਸਮਾਜਦਲ ਤੋਂ ਜਿੱਦਾਂ ਕਿ ਮੇਰੇ ਬਹੁਤ ਹੀ ਸਤਕਾਰਯੋਗ ਵੱਡੇ ਵੀਰ ਆਪਣਾ ਬੋਬੀ ਪ੍ਰਧਾਨ ਜੀ ਅਸ਼ੀਦ ਭਗਤ ਸਿੰਘ ਸੰਘਰਸ਼ ਕਮੇਟੀ ਦੇ ਜਿਹੜੇ ਪ੍ਰਧਾਨ ਆ ਉਹਨਾਂ ਨੇ ਦੱਸਿਆ ਸੀ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਬਹੁਤ ਜੈਂਟਲਮੈਨ ਬੰਦੇ ਆ ਜਿਨ੍ਹਾਂ ਨੂੰ ਗੈਂਗਸਟਰਾਂ ਵੱਲੋਂ ਕੋਈ ਥ੍ਰੈੱਡ ਮਿਲੇ ਸੀ ਪਰ ਉਹਨਾਂ ਦੇ ਜਿਹੜੇ ਜਦੋਂ ਸ਼ਿਕਾਇਤ ਕੀਤੀ ਐਸਐਸਪੀ ਸਾਹਿਬ ਨੂੰ ਤੇ ਉਹਨਾਂ ਨੇ ਉਹਨਾਂ ਨੂੰ ਗਨਮੈਨ ਇਨਕੁਆਇਰੀ ਕਰਕੇ ਗਨਮੈਨ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਸੀ ਪਰ ਕੁਝ ਸਮੇਂ ਤੋਂ ਇੱਕ ਐਸਐਚਓ ਆ ਪਿੰਡੀ ਸੈਦਾ ਦੇ ਉਹ ਉਹਨਾਂ ਨੂੰ ਜਦੋਂ ਤੱਕ ਤੇ ਇਹਨਾਂ ਨੇ ਰੈਸਟੋਰੈਂਟ 'ਚ ਆਪਣਾ ਜਿਤਮਾਨ ਇੱਕ ਪਿਆਰ ਬਖਸ਼ਿਆ ਜਾਂ ਕੁਝ ਕੁਝ ਮੰਗਦੇ ਸੀ ਇਹ ਦਿੰਦੇ ਰਹੇ ਉਹਦੋਂ ਤੱਕ ਤੇ ਉਹ ਸਹੀ ਰਹੇ ਆ पर ਕਿਸੇ ਕਾਰਨ ਜਦੋਂ ਇਹਨਾਂ ਨੇ ਉਹ ਜਦੋਂ ਬੰਗਾਰ ਉਹਨਾਂ ਦੀ ਵੱਧ ਗਈ ਹੈ ਕੋਈ ਏਸੀ ਦੀਆਂ ਕੁਛ ਵੀ ਤੇ ਇਹ ਨਹੀਂ ਚੱਲਣ ਜੋਗੇ ਕਿਉਂਕਿ ਇਹ ਦੋ ਨੰਬਰ ਦਾ ਥੋੜਾ ਕੰਮ ਕਰ ਰਹੇ ਆ ਜੇ ਦੋ ਨੰਬਰ ਦਾ ਕੰਮ ਕਰਦੇ ਇਹ ਫਿਰ ਤਾਂ ਤੁਹਾਨੂੰ ਮਤਲਬ ਕਿ ਭਰ ਸਕਦੇ ਹਨ ਤੇ ਇਹਨਾਂ ਨੇ ਇੱਕ شریف ਬੰਦੇ ਨੂੰ ਮਤਲਬ ਕਿ ਬੰਗਾਰ ਪਾ ਕੇ ਜਦੋਂ ਚੱਲਣ ਜੋਗਾ ਨਹੀਂ ਤੇ ਉਹਦੇ ਗਾਨੇ ਮੈਣੇ ਵਾਪਸ ਲੈ ਲਿਆ ਔਰ ਉਲਟਾ ਉਹਨਾਂ ਨੂੰ ਕੱਲ ਬਹੁਤ ਮਤਲਬ ਜਲੀਲ ਕੀਤਾ ਗਿਆ ਵਾ ਸੋ ਸਾਡੇ ਜਥੇ ਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ ਵਾ ਐਸਐਸਪੀ ਸਾਹਿਬ ਕੋ ਸ਼ਿਕਾਇਤ ਲੈ ਕੇ ਚੱਲੇ ਆ ਸਾਨੂੰ ਮਾਣ ਹੈ ਕਿ ਐਸਐਸਪੀ ਸਾਹਿਬ ਬਹੁਤ ਜਲਦੀ ਐਸਐਚਓ ਸਾਹਿਬ ਦੇ ਖਿਲਾਫ ਕੋਈ ਐਕਸ਼ਨ ਲੈਣਗੇ ਜੇਕਰ ਨਾ ਲਿਤਾ ਗਿਆ ਤਾਂ ਜਥੇਬੰਦੀਆਂ ਨੇ ਸਲਾਹ ਕਰਕੇ ਬਹੁਤ ਜਲਦੀ ਇੱਕ ਵੱਡਾ ਇੱਕ ਜਿਹੜਾ ਧਰਨਾ ਵਾ ਉਹ ਲਿਖਿਆ ਜਾਏਗਾ ਜੈ ਭੀਮ ਜੈ ਭਾਰਤ ਸਤਿ ਸ਼੍ਰੀ ਅਕਾਲ ਪਹਿਗੁਰ ਜੀ ਦਾ ਖਾਲਸਾ ਵੈਗੋ ਜੀ ਫਤਿਹ ਮੈਂ ਦਾਸ ਜੀ ਰਾਜ ਸਿੰਘ ਚੇਅਰਮੈਨ ਭਗਵਾਨ ਵਾਲਮੀਕ ਸਭ ਸਤਿ ਸ਼੍ਰੀ ਅਕਾਲ ਅਸੀਂ ਬੋਬੀ ਭਾਈ ਨੂੰ ਤੇ ਜੋਗਾ ਸਿੰਘ ਨੂੰ ਵਿਸ਼ਵਾਸ ਦਿਵਾਉਣੇ ਆ ਕਿ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਵਾਂ ਇਹਨਾਂ ਦੇ ਨਾਲ ਆ ਸਾਨੂੰ ਧਰਨਾ ਵੀ ਲਾਉਣਾ ਪਊ ਤੇ ਧਰਨਾ ਵੀ ਲਾਵਾਂਗੇ ਇਹਨਾਂ ਨੂੰ ਵਿਸ਼ਵਾਸ ਦਿਵਾਵਾਂਗੇ ਤੇ ਜਿੱਥੇ ਜਿੱਥੇ ਵੀ ਜਾਣਾ ਪਵੇ ਨਾਲ ਜਾਵਾਂਗੇ ਰਾਤ ਦਿਨ ਜਿੱਥੇ ਵੀ ਸਾਨੂੰ ਆਖਣਗੇ ਕੋਕ ਬੁਲਾਉਣਗੇ ਜਫੇਬੰਦੀਆਂ ਸਾਰੀਆਂ ਅਸੀਂ ਨਾਲ ਆ ਜਾਵਾਂਗੇ ਵੈਕਰ ਜੀ ਦਾ ਖਾਲਸਾ ਵੈਕਰ ਦਾ ਮਾਮਲਾ ਦੱਸਿਆ ਭਾਈ ਨੇ ਵੀ ਐਸ ਐਚਓ ਵਾਲ ਹਿੰਦੀ ਸੈਦਾਂ ਦਾ ਜਿਹੜੇ ਬੋਲੇ ਇਹਨਾਂ ਦੇ ਖਿਲਾਫ ਮਿਸ ਇਹਨਾਂ ਨੇ ਕੀਤਾ ਵਾ ਇਥੋਂ ਤੱਕ ਇਹਨੇ ਵੀ ਧੱਕੇ ਤਾਂ ਧੱਕੇ ਵੀ ਮਾਰੇ ਆ ਜਿਹੜੇ ਕਿ ਚਾਹੀਦੇ ਨਹੀਂ ਕਾਨੂੰਨ ਅਨੁਸਾਰ ਜਿਹੜੀ ਗੱਲਬਾਤ ਇਹਨਾਂ ਨੇ ਵਿਕੇ ਕਰਦੇ ਜੀ ਤੇ ਜਿਹੜੇ ਅਸੀਂ ਨਗੇਦੀ ਕਰਦੇ ਇਸ ਕੰਮ ਦੀ ਜਿਹੜੀ ਇਹਨਾਂ ਨੇ ਕੀਤੀ ਸੀ ਹਲੋ ਜਾਨ ਸਰ ਜਾਨ ਜਾਨ ਸਰ ਮੀਡੀਆ ਤੋਂ ਗੱਲ ਕਰ ਰਹੇ ਆ ਸਿਮਰਪੀ ਸਿੰਘ ਹਾਂਜੀ ਅੰਮ੍ਰਿਤਪੀਰ ਜੀ ਸਰ ਕੁਲਵਿੰਦਰ ਸਿੰਘ ਜੀ ਗੱ ਪੰਡਿਤ ਜਨਾ ਸਾਹਿਬ थाना एसएचओ साहब ਪੰਜਾਬ ਦੇ ਰਹੇ ਨੇ ਸਰ ਇੱਕ ਨੂੰ ਨਾ ਨੇ ਫੋਜੀ ਜੋਗਾ ਸਿੰਘ ਜੀ ਹੈਗੇ ਜੋ ਕੋਲ ਰਸ ਨਾਲ ਪ੍ਰੈਸ ਨੂੰ ਵੀ ਤੁਹਾਡੇ ਖਿਲਾਫ ਉਹਨਾਂ ਨੇ ਅਲਿਗੇਸ਼ਨ ਵਗੈਰਾ ਲਾਏ ਐ ਤੇ ਥੋੜਾ ਸਮਝੋ ਕਿ ਉਹ ਥੋੜਾ ਬਤਾ ਬਿਆਨ ਦੇ ਸਕਦੇ ਸਰ ਉਹ ਮੈਂ ਪਰਸੋਂ ਦਾ ਸਾਰਿਆਂ ਨੂੰ ਦਸੀ ਜਿਹੜੇ ਮੈਨੂੰ ਫੋਨ ਕਰਦੇ ਦੱਸੀ ਹੈ ਨਾ ਉਹ ਜੇ ਉਹ ਥੋੜਾ ਵੀ ਉਹ ਲਾ ਦੂਗਾ ਮੇਰੇ ਖਿਲਾਫ ਉਹ ਲਾ ਰੂਗਾ ਉਹ ਖਿਲਾਫ ਹੋ ਜੂਗਾ ਨਹੀਂ ਨਹੀਂ ਚਲੋ ਪਤਾ ਕੀ ਚੱਕਰ ਵੱਡੇ ਭਾਜੀ ਅਸੀਂ ਵੀ ਸਾਰੇ ਇੱਕ ਦੂਜੇ ਦਾ ਰੋਜ਼ ਮੂੰਹ ਮਿੱਥੇ ਲੱਗਣਾ ਦਾ ਠੀਕ ਹੈ ਨਾ ਹਾਡਾ ਹਾਡਾ ਵੀ ਫੜ ਜਾਂਦਾ ਕਿ ਸਪਸ਼ਟੀ ਕਰੀਏ ਤੁਹਾਡਾ ਲੈਣਾ ਉਹਨੇ ਤਾਂ ਡਿਲੀਗੇਸ਼ਨ ਆਇਆ ਨਹੀਂ ਨਹੀਂ ਉਹ ਉਹ ਮੈਂ ਤਾਂ ਦੱਸਦਾ ਉਹ ਆਪਣੇ ਰੈਸਟੋਰੈਂਟ ਵਿੱਚ ਸ਼ਰਾਬ ਪੀਉਂਦਾ ਵਾ ਅੱਛਾ ਜੀ ਉਹਨੂੰ ਮੈਂ ਮਨਾ ਕੀਤਾ ਵਾ ਮੈਂ ਕਿਹਾ ਜਾਂ ਤੇ ਲਾਇਸੈਂਸ ਵਗ੍ਹਾ ਮੈਨੂੰ ਠੀਕ ਹੈ ਜੀ ਤਾਂ ਕਹਿੰਦਾ ਹੈ ਨਹੀਂ ਮੇਰੇ ਕੋ ਠੀਕ ਹੈ ਜੀ ਤੇ ਮੈਂ ਕਿਹਾ ਫੇਰ ਸ਼ਰਾਬ ਕਿਉਂ ਪੀਉਣਾ ਆਂਦਾ ਨਹੀਂ ਮੈਂ ਉਹ ਘਰਾਂ ਮੈਨੂੰ ਨਹੀਂ ਪਤਾ ਤੇ ਇਹਦਾ ਰੈਸਟੋਰੈਂਟ ਹੋਵੇ ਤੇ ਇਹਨੂੰ ਪਤਾ ਨਾ ਹੋਵੇ ਰੋਜ਼ ਸ਼ਰਾਬ ਚੱਲਦੀ ਹੈ ਤੇ ਹਨਾ ਠੀਕ ਪਰ ਸਰ ਉਹਨੇ ਅਭੀ ਅਲੀਗੇਸ਼ਨ ਹੈ ਕਿ ਤੁਹਾਨੂੰ ਜਿਹੜਾ ਮੇਰੇ ਕੋਲ ਪੈਸੇ ਮੰਗਦੇ ਆ ਇਹ ਰਸਟਰਾਉਂਡ ਦੀ ਰੋਟੀ ਫਰੀ ਕੰਦੇ ਜੋ ਉਹਨਾਂ ਵੱਲੋਂ ਕਿਹਾ ਹੈ ਮੈਂ ਕਦੀ ਭਰਾਵਾ ਅੱਜ ਤੱਕ ਨਾਲ ਕੋਈ ਰੋਟੀ ਮਂਗਾਈ ਤੇ ਨਾ ਕਦੀ ਖਾਧੀ ਜਦੋਂ ਕਿਤੇ ਮਹੀਨੇ ਜੇ ਆਈ ਹੋਵੇ ਇੱਕ ਵਾਰੀ ਦੋ ਵਾਰੀ ਉਹ ਨਾਲ ਹੀ ਪੈਸੇ ਹੈ ਜਿਹੜਾ ਹੁੰਦਾ ਬੰਦਾ ਲੈ ਕੇ ਜਾਂਦਾ ਹੀ ਨਹੀਂ ਕਦੀ ਫਰੀ ਮਂਗਾਈ ਤੇ ਉਹ ਕਹਿੰਦਾ ਉਹ ਕਹਿੰਦਾ ਐਸਚੂ ਸਾਹਿਬ ਦੇ ਨਾਲ ਇੱਕ ਬੰਦਾ ਹੁੰਦਾ ਉਹਨੇ ਮੇਰੇ ਕੋਲ ਪੈਸੇ ਵੀ ਮੰਗੇ ਐਸਚੂ ਸਾਹਿਬ ਕਹਿੰਦਾ ਮੈਨੂੰ ਐਸੀ ਲਵਾ ਕੇ ਤੇ ਜੋ ਉਹਨਾਂ ਵੱਲੋਂ ਕਿਹਾ ਗਿਆ ਸਰ ਉਹ ਜਿੰਮ ਮਰਜ਼ੀ ਕਹੀ ਜਾਵੇ ਜਨਾਬ ਤੁਹਾਨੂੰ ਮੈਂ ਕਹਿੰਦੇ ਆ ਵੀ ਕੋਈ ਗੱਲ ਨਹੀਂ ਹੈ ਮੈ ਉਹ ਕਹਿੰਦਾ ਸੀ ਕਿ ਅਸੀਂ ਥਾਣੇ ਗਏ ਆ ਤੇ ਇਹਨਾਂ ਨੇ ਮੈਨੂੰ ਬੜਾ ਗਲਤ ਵਗੈਰਾ ਵੀ ਬੋਲਿਆ ਵਾ ਮੈਂ ਜੇ ਤੁਹਾਨੂੰ ਲੱਗਦਾ ਹੋਊਗਾ ਤੇ ਚਲੋ ਵੀ ਜੀ ਮੈਂ ਤੁਹਾਨੂੰ ਕੀ ਕਹਿ ਦਿੰਦਾ ਮੈਂ ਇਹ ਤੁਹਾਨੂੰ ਡਿਨਾਈ ਕਰਦੀ ਵੀ ਕੋਈ ਐੋ ਜੀ ਗੱਲ ਹੈ ਨਹੀਂ ਜੀ ਹੁਣ ਕੱਲੀ ਕੱਲੀ ਗੱਲ ਦਾ ਮੈਂ ਤੁਹਾਨੂੰ ਵੀ ਦੱਸਿਆ ਵੀ ਰੋਜ਼ਾਂ ਭਾਈ ਮੈਨੂੰ ਫੋਨ ਹੁੰਨਾ ਤੁਹਾਡਾ ਜਰੂਰ ਹੀ ਮੈਨੂੰ ਕਰਦੇ ਫੋਨ ਰੋਜ਼ ਦੱਸ ਹੀ ਜਾਂਦਾ ਮੈਂ ਸਰ ਅਸੀਂ ਪਤਾ ਮੈਂ ਨਹੀਂ ਕਰਨਾ ਮੈਨੂੰ ਲੱਗੇ ਜਿਦੋਂ ਇੱਕ ਹੀ ਕਰਦਾ ਮੈਂ ਅਸੀਂ ਸਰ ਅਸੀਂ ਨਹੀਂ ਸਰ ਅਸੀਂ ਆਪਣੇ ਵੱਲੋਂ ਨਹੀਂ ਕਹਿ ਰਹੇ ਉਹਨਾਂ ਨੇ ਅਲੋਕੇਸ਼ਨ ਲਾਈ ਸਰ ਨਹੀਂ ਉਹ ਕਈ ਜਣ ਨਵੀਂ ਗੰਦ ਕਰ ਦਿੱਤੀ ਨਾ ਡਿਨਾਈ ਕਰ ਦਿੱਤੀ ਨਾਲ ਨਾਲ ਹੀ ਕਿਉਂਕਿ ਚਲੋ ਜਿਹੜੇ মিডিਆ ਵਾਲੇ ਦੇ ਫੋਨ ਆਣੇ ਨੇ ਸਰ ਉਹਨਾਂ ਦੇ ਪ੍ਰੈਸ ਕਨਫਰੈਂਸ ਤੇ ਉਹਨਾਂ ਤਾਂ ਹੀ ਤਾਂ ਵਰਸ਼ਨ ਕਰਨਾ ਸੀ ਨਾ ਚਲੋ ਕੋਈ ਗੱਲ ਨਹੀਂ ਸਰ ਮੈਂ ਵੀ ਦੱਸੀ ਮੈਂ ਤੁਸੀਂ ਤੁਹਾਡੇ ਕਹਿੰਦਾ ਮਤਲਬ ਸਹੀ ਬਿਲਕੁਲ ਸਹੀ ਹੈਗੀ ਬਿਲਕੁਲ ਸਹੀ ਜੀ ਬਿਲਕੁਲ ਸਹੀ ਕਿਰਾਰ ਤੇ ਉਹ ਪੈਂਦਾ ਹੁਣ ਉਹ ਨੂੰ ਆਪਣਾ ਜੜ ਪਿਆ ਆ ਵੀ ਖੁਣੀ ਮੇਰੇ ਤੇ ਕਾਰਵਾਈ ਨਾ ਹੋ ਜੇ ਤੇ ਉਹ ਮੈਨੂੰ ਮਿਲ ਤਾ ਅਲੋਕੇਸ਼ਨ ਲਾ ਕੇ ਤੇ ਹਾਂ ਉਹਨੇ ਡਰਾਮਾ ਬਣਾਇਆ ਜੀ ਤੇ ਉਹ ਕਹਿੰਦਾ ਕਿ ਮੇਰੇ ਗਾਣਾ ਮੈਨਾਂ ਵੀ ਵਾਪਸ ਮੈਂ ਤੁਹਾਡਾ ਲੈ ਜੀ ਨਾਂ ਮੈਂ ਦਿੱਤਾ ਗਏ ਨੂੰ ਤਾਂ ਨਾਂ ਮੈਂ ਲਿਆ ਜੀ ਠੀਕ ਜੀ ਠੀਕ ਹੈ ਠੀਕ ਹੈ ਚਲੋ ਠੀਕ ਹੈ ਸਰ ਨਾਂ ਦਿੱਤੀ ਮੇਰੇ ਹੰਦੇ ਆ ਕੋਈ ਗੱਲ ਨਹੀਂ ਮੈਂ ਤਾਂ ਨਾਂ ਖੁਦ ਲਿਆ ਵਾ ਮੈਨੂੰ ਪਤਾ ਮੇਰੇ ਤੋਂ ਪਹਿਲਾਂ ਦਾ ਠੀਕ ਸਾਫ ਹੋਊਗਾ ਮੈਂ ਨਹੀਂ ਲੈਂਦਾ ਨਹੀਂ ਚਲੋ ਤੁਹਾਡੀ ਗੱਲ ਅਹੀ ਵੀ ਚਲੋ ਇੱਕ ਤੁਸੀਂ ਉਹਨੇ ਜੋ ਐਜੂਕੇਸ਼ਨ ਲਿਆ ਮੈਂ ਉਹ ਦੱਸਿਆ ਸਰ ਹਾਂ ਨਹੀਂ ਨਹੀਂ ਭਰਾ ਦੇ ਨਾਤੇ ਮੈਂ ਵੀ ਤੁਹਾਨੂੰ ਦੇਖੋ ਜੋ ਸੱਚੀ ਗੱਲ ਹੋਈ ਜੋ ਸੱਚੀ ਬ੍ਰਦਰ ਦੇ ਨਾਤੇ ਠੀਕ ਠੀਕ ਹੈ ਸਰ ਬਸ ਠੀਕ ਚਲੋ ਜੋ ਵੀ ਮੈਂ ਤੁਹਾਨੂੰ ਸਹੀ ਦੱਸੀ ਵੀਰੇ ਠੀਕ ਠੀਕ ਹੈ ਸਰ